ਪੰਜਾਬੀ ਦੁਗਾਣਾ ਜੋੜੀ Amar Singh Chamkila ਤੇ ਅਮਰਜੋਤ ਕੌਰ ਤੇ ਬਣੀ ਫਿਲਮ ਹਾਲ ਹੀ ਵਿੱਚ ਨੈਟਫਲਿਕਸ ਤੇ ਰਿਲੀਜ਼ ਹੋਈ ਹੈ। ਸਾਲ 1988 ਵਿੱਚ ਹਥਿਆਰਬੰਦ ਹਮਲਾਵਰਾਂ ਨੇ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਇਸ ਦੇ ਨਾਲ ਹੀ ਅਜਿਹੀ ਹੀ ਹੋਣੀ ਦਾ ਸ਼ਿਕਾਰ ਹੋਏ ਗਾਇਕਾਂ ਦੀ ਵੀ ਚਰਚਾ ਹੋ ਰਹੀ ਹੈ। ਇਸ ਚਰਚਾ ਵਿੱਚ ਸਿੱਧੂ ਮੂਸੇਵਾਲਾ ਦੇ ਨਾਲ-ਨਾਲ Dilshad Akhtar ਦਾ ਵੀ ਜ਼ਿਕਰ ਹੋ ਰਿਹਾ ਹੈ। 1980ਵਿਆਂ ਦੇ ਸ਼ੁਰੂਆਤ ਵਿੱਚ ਪੇਸ਼ੇਵਰ ਗਾਇਕ ਵਜੋਂ ਸ਼ੁਰੂਆਤ ਕਰਨ ਵਾਲੇ Dilshad Akhtar ਨੂੰ ਅੱਜ ਵੀ ਲੋਕ ਬੁਲੰਦ ਆਵਾਜ਼ ਵਾਲੇ ਗਾਇਕ ਵਜੋਂ ਜਾਣਦੇ ਹਨ। ਦਿਲ ਵਿੱਚ ਵੱਸਨੈ ਸੱਜਣਾ ਵੇ ਰਹਿਨਾ ਅੱਖੀਆਂ ਤੋਂ ਦੂਰ ਤੇ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਨੀ ਕਾਹਨੂੰ ਦਿਲ ਰਵਾਉਣੀ ਏ ਉਹਨਾਂ ਦੇ ਮਸ਼ਹੂਰ ਅਤੇ ਅੱਜ ਤੱਕ ਸੁਣੇ ਜਾਣ ਵਾਲੇ ਗੀਤ ਹਨ। ਫਿਲਮ ਇਤਿਹਾਸਕਾਰ ਮਨਦੀਪ ਸਿੰਘ ਸਿੱਧੂ ਦੱਸਦੇ ਹਨ ਕਿ Dilshad Akhtar ਦਾ ਨਾਮ Amar Singh Chamkila, Kuldeep Manak ਸਣੇ ਉਹਨਾਂ ਚੰਦ ਕੁ ਗਾਇਕਾਂ ਦੀ ਸੂਚੀ ਵਿੱਚ ਆਉਂਦਾ ਹੈ, ਜਿਨ੍ਹਾਂ ਦੀਆਂ ਪੁਰਾਣੀਆਂ ਕੈਸੇਟ ਅੱਜ ਵੀ ਮਹਿੰਗੇ ਭਾਅ ਉੱਤੇ ਲੋਕ ਖਰੀਦਦੇ ਨੇ। ਉਹਨਾਂ ਦੇ ਕਈ ਗੀਤ ਲਿਖ ਚੁੱਕੇ ਅਤੇ ਕਾਲਜ ਸਮੇਂ ਦੇ ਜਾਣਕਾਰ ਧਰਮ ਕਮਿਆਣਾ ਦੱਸਦੇ ਹਨ ਕਿ Dilshad Akhtar ਦੀ ਪਹਿਲੀ ਕੈਸੇਟ 1981 'ਚ ਆ ਗਈ ਸੀ। ਮਾਰਚ 2008 ਦੀ ਦੀ ਟ੍ਰਿਬਿਊਨ ਅਖਬਾਰ ਦੀ ਰਿਪੋਰਟ ਮੁਤਾਬਕ Dilshad Akhtar ਨੂੰ 28 ਜਨਵਰੀ 1996 ਵਿੱਚ ਸਟੇਜ ਉੱਤੇ ਗਾਉਂਦਿਆਂ ਇੱਕ ਪੁਲਿਸ ਅਧਿਕਾਰੀ ਨੇ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਇਹ ਘਟਨਾ ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ ਕਸਬੇ ਵਿੱਚ ਪੈਂਦੇ ਪਿੰਡ ਸਿੰਘਪੁਰਾ 'ਚ ਵਾਪਰੀ ਸੀ। ਇੱਕ ਵਿਆਹ ਸਮਾਗਮ 'ਚ ਉਹ ਗਾ ਰਹੇ ਸਨ। ਮਾਰਨ ਵਾਲੇ ਪੁਲਿਸ ਅਧਿਕਾਰੀ ਨੇ ਸ਼ਰਾਬ ਪੀਤੀ ਹੋਈ ਸੀ। ਇਸੇ ਰਿਪੋਰਟ ਮੁਤਾਬਕ ਦਿਲਸ਼ਾਦ ਤੇ ਫਾਇਰਿੰਗ ਸਵਰਨ ਸਿੰਘ ਹੁੰਦਲ ਨਾਮ ਦੇ ਪੁਲਿਸ ਅਧਿਕਾਰੀ ਵੱਲੋਂ ਕੀਤੀ ਗਈ ਸੀ। ਉਹ ਸਾਲ 2002 ਵਿੱਚ ਡੀਐਸਪੀ ਰਿਟਾਇਰ ਹੋਏ ਸਨ। ਪੁਲਿਸ ਅਧਿਕਾਰੀ ਨੇ Dilshad Akhtar ਨੂੰ ਕਿਸੇ ਹੋਰ ਗਾਇਕ ਦਾ ਗੀਤ ਗਾਉਣ ਲਈ ਕਿਹਾ ਸੀ, ਪਰ ਦਿਲਸ਼ਾਦ ਨੇ ਇਸ ਤੋਂ ਨਾਂਹ ਕਰ ਦਿੱਤੀ ਸੀ, ਜਿਸ ਉੱਤੇ ਪੁਲਿਸ ਅਧਿਕਾਰੀ ਨੇ ਭੜਕ ਕੇ ਆਪਣੇ ਸੁਰੱਖਿਆ ਮੁਲਾਜ਼ਮ ਕੋਲੋਂ AK-47 ਖੋਹ ਕੇ Dilshad Akhtar ਉੱਤੇ ਗੋਲੀਆਂ ਚਲਾ ਦਿੱਤੀਆਂ ਸਨ। ਦੀ ਟ੍ਰਿਬਿਊਨ ਅਖਬਾਰ ਦੀ ਰਿਪੋਰਟ ਮੁਤਾਬਕ ਇਸੇ ਅਧਿਕਾਰੀ ਨੇ ਮਾਰਚ 2008 'ਚ ਖੁਦਕੁਸ਼ੀ ਕਰ ਲਈ ਸੀ। ਉਹਨਾਂ ਉੱਤੇ ਝੂਠੇ ਪੁਲਿਸ ਮੁਕਾਬਲੇ ਦੇ ਇਲਜ਼ਾਮਾਂ ਤਹਿਤ ਸੀਬੀਆਈ ਦੇ ਕੇਸ ਸਨ। ਮਨਦੀਪ ਸਿੰਘ ਸਿੱਧੂ ਦੱਸਦੇ ਹਨ ਕਿ Dilshad Akhtar ਦੀ ਪਹਿਲੀ ਕੈਸੇਟ ਦਾ ਨਾਮ ਧਰਤੀ ਪੰਜ ਦਰਿਆਵਾਂ ਦੀ ਸੀ। ਇਸ ਤੋਂ ਬਾਅਦ ਬਾਬੂ ਸਿੰਘ ਮਾਨ ਵੱਲੋਂ ਉਹਨਾਂ ਨੂੰ ਰਿਕਾਰਡ ਕੀਤਾ ਗਿਆ। ਮਨ ਵਿੱਚ ਵਸਣਾ ਏ ਸੱਜਣਾ ਵੇ ਰਹਿਣਾ ਏ ਅੱਖੀਆਂ ਤੋਂ ਦੂਰ ਉਹਨਾਂ ਦਾ ਮਸ਼ਹੂਰ ਗੀਤ ਸੀ ਤੇ ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਕਾਹਨੂੰ ਅੱਥਰੂ ਵਹਾਉਣੀ ਏ। ਇਸ ਤੋਂ ਬਾਅਦ ਉਹਨਾਂ ਨੇ ਦੇਸੀ ਬਾਂਦਰੀ ਵਲੈਤੀ ਚੀਕਾਂ ਮਾਰੇ ਮੁੰਡਿਓ ਤੇ ਕੀ ਹਾਲ ਪ੍ਰੀਤੋ ਦਾ ਗੀਤ ਵੀ ਗਾਏ। ਉਹ ਦੱਸਦੇ ਹਨ ਕਿ Dilshad Akhtar ਨੇ ਹਰੇਕ ਭਾਂਤ ਦੇ ਗੀਤ ਗਾਏ। ਉਹ ਭੰਗੜੇ ਵਾਲੇ ਗੀਤਾਂ ਦੇ ਨਾਲ-ਨਾਲ ਦਰਦ ਭਰੇ ਗੀਤ ਅਤੇ ਵੀਰ ਰਸ ਵਾਲੇ ਗੀਤ ਵੀ ਗਾਉਂਦੇ ਰਹੇ ਹਨ। ਉਹ ਦੱਸਦੇ ਹਨ ਕਿ ਉਹਨਾਂ ਦੇ ਸਾਰੇ ਗੀਤ ਸਾਫ਼ ਸੁਥਰੇ ਤੇ ਪਰਿਵਾਰ ਵਿੱਚ ਬੈਠ ਕੇ ਸੁਣਨ ਵਾਲੇ ਸਨ।
ਜਦੋਂ Dilshad Akhtar ਨੇ ਗਾਉਣਾ ਸ਼ੁਰੂ ਕੀਤਾ ਤਾਂ ਕੈਸਟ ਯੁੱਗ ਸ਼ੁਰੂ ਹੋ ਗਿਆ ਤੇ ਕਾਫੀ ਗਿਣਤੀ ਵਿੱਚ ਇਹ ਵਿਕਦੇ ਰਹੇ ਹਨ। Dilshad Akhtar ਦਾ ਜਨਮ ਫਰੀਦਕੋਟ ਦੇ ਕਸਬੇ ਕੋਟਕਪੂਰਾ ਵਿੱਚ ਜਨਵਰੀ 1965 ਵਿੱਚ ਹੋਇਆ ਸੀ। ਉਹ ਮਰਾਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਸਨ। ਉਹਨਾਂ ਦਾ ਪਰਿਵਾਰ ਪੀੜ੍ਹੀ ਦਰ ਪੀੜ੍ਹੀ ਗਾਇਕੀ ਨਾਲ ਜੁੜਿਆ ਰਿਹਾ ਸੀ। ਉਹਨਾਂ ਦੇ ਪਿਤਾ ਕੀੜੇ ਖਾਨ ਸ਼ੌਕੀਨ ਵੀ ਸੰਗੀਤ ਦੇ ਉਸਤਾਦ ਸਨ। ਮਨਦੀਪ ਸਿੰਘ ਸਿੱਧੂ ਦੱਸਦੇ ਹਨ ਕਿ Dilshad Akhtar ਦੀ ਮਿਆਰੀ ਗਾਇਕੀ ਦੀ ਮਕਬੂਲੀਅਤ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ 1990ਵਿਆਂ ਦੇ ਦੌਰਾਨ ਜਲੰਧਰ ਦੂਰਦਰਸ਼ਨ ਤੇ ਉਹਨਾਂ ਦੇ ਗੀਤ ਖਾਸ ਤੌਰ ਤੇ ਚਲਾਏ ਜਾਂਦੇ ਸਨ। ਉਹ ਦੱਸਦੇ ਹਨ ਕਿ 1999-90 ਵਿੱਚ ਆਈ ਅਣਖ ਜੱਟਾਂ ਦੀ ਫਿਲਮ ਵਿੱਚ ਉਹਨਾਂ ਨੂੰ ਗਾਉਂਦਿਆਂ ਫਿਲਮਾਇਆ ਗਿਆ ਸੀ। Dilshad Akhtar ਦੀ ਮੌਤ ਤੋਂ ਬਾਅਦ ਵੱਡੀ ਗਿਣਤੀ 'ਚ ਗਾਇਕਾਂ ਨੇ Dilshad Akhtar ਨੂੰ ਸਮਰਪਿਤ ਕੈਸਟਾਂ ਰਿਲੀਜ਼ ਕੀਤੀਆਂ। ਉਹ ਸ਼ਾਇਦ ਅਜਿਹੇ ਪਹਿਲੇ ਪੰਜਾਬੀ ਗਾਇਕ ਸਨ ਜਿਨ੍ਹਾਂ ਨੂੰ ਇੰਨਾ ਪਿਆਰ ਮਿਲਿਆ ਸੀ। ਇਹਨਾਂ ਵਿੱਚੋਂ ਇੱਕ ਕੈਸਟ ਸੀ ਯਾਦਾਂ ਦਿਲਸ਼ਾਦ ਦੀਆਂ। ਉਹ ਦੱਸਦੇ ਹਨ ਕਿ Dilshad Akhtar ਨੇ ਕਈ ਧਾਰਮਿਕ ਗੀਤ ਵੀ ਗਾਏ ਹਨ। ਧਰਮ ਕਮਿਆਣਾ ਦੱਸਦੇ ਹਨ ਕਿ Dilshad Akhtar ਸਾਹਿਤਕ ਸੱਭਿਆਚਾਰਕ ਗੀਤਾਂ ਨੂੰ ਤਰਜੀਹ ਦਿੰਦੇ ਸਨ। ਹਾਲਾਂਕਿ ਉਸ ਦੌਰ ਵਿੱਚ kuldeep manak, mohd sadik ਤੇ ਸੁਰਿੰਦਰ ਸ਼ਿੰਦਾ, gurdas maan ਦਾ ਵੱਖਰਾ ਮੁਕਾਮ ਸੀ, ਪਰ ਉਹ ਅਜਿਹੇ ਦੌਰ ਵਿੱਚ ਆਏ ਜਦੋਂ ਨਵੇਂ ਗਾਇਕਾਂ ਵਿੱਚ Dilshad Akhtar ਆਪਣਾ ਨਾਮ ਰੱਖਦੇ ਸਨ। ਉਹ ਦੱਸਦੇ ਹਨ ਕਿ ਉਹ ਦੌਰ ਦੁਗਾਣਿਆਂ ਦਾ ਸੀ ਤੇ ਬਹੁਤ ਘੱਟ ਗਾਇਕ ਸੋਲੋ ਗੀਤ ਗਾਉਂਦੇ ਸਨ। Dilshad Akhtar ਉਹਨਾਂ ਵਿੱਚੋਂ ਇੱਕ ਸੀ। ਲੁਧਿਆਣਾ ਦੇ ਰਹਿਣ ਵਾਲੇ ਪੰਜਾਬੀ ਗਾਇਕ ਮੁਖਤਿਆਰ ਮਣਕਾ ਦੱਸਦੇ ਹਨ ਕਿ ਉਹ ਸਾਲ 1990 ਤੋਂ ਲੈ ਕੇ 1996 ਤੱਕ Dilshad Akhtar ਦੇ ਸ਼ਾਗਿਰਦ ਰਹੇ ਸਨ। ਉਹ ਦੱਸਦੇ ਹਨ ਕਿ Dilshad Akhtar ਦੀ ਯਾਦ ਵਿੱਚ ਉਹਨਾਂ ਦੇ ਕਰੀਬੀ ਰਹੇ ਲੋਕਾਂ ਵੱਲੋਂ ਹਰ ਸਾਲ ਲੁਧਿਆਣਾ ਜ਼ਿਲ੍ਹੇ ਦੇ ਮਾਛੀਵਾੜਾ ਵਿੱਚ ਮੇਲਾ ਕਰਵਾਇਆ ਜਾਂਦਾ ਹੈ ਤੇ ਇਸ ਮੇਲੇ ਵਿੱਚ ਕਈ ਨਾਮਵਰ ਗਾਇਕ ਹਿੱਸਾ ਲੈਂਦੇ ਨੇ। Bureau report, punjab 9।